ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦਾ ਜੀ ਕੰਮ ਵਧੀਆ ਵੀਰੋ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲਦੇ ਆ ਕੰਮ ਬਹੁਤ ਵਧੀਆ। ਤੇ ਬਾਕੀ ਆਪਣੇ ਖੇਤ ਦੇ ਵਿੱਚ ਖੜੇ ਆ, ਕਣਕ ਦਾ ਜੰਮ ਵੀ ਦਿਖਾ ਦੇਣਾ ਤੁਹਾਨੂੰ ਵੀ ਕਿੱਕਣਾ ਦਾ ਹੋ ਰਿਹਾ। ਵੀ ਆਪਾਂ ਨੇ ਬੀਜੀ ਤੀ ਫਾਲੀਆਂ ਵਾਲੀ ਡਰਿੱਲ ਨਾਲ ਕਣਕ, ਤੇ ਵਿੱਚੇ ਵਿੱਚ ਅੱਜ ਭੈਣ ਨਾਲ ਦੇ ਵੀ ਜਾਣਾ ਜੀ, ਉੱਧਰ ਵੀ ਕੰਮ ਸ਼ੁਰੂ ਹੋ ਰਿਹਾ ਕਣਕ ਬੀਜਣ ਦਾ, ਬਿਜਾਈ ਦਾ। ਖੇਤ ਬੱਤ ਆ ਗਏ ਉਹਨਾਂ ਦੇ ਵੀ। ਸੋ ਭੈਣ ਮਾਸੜ ਜੀ ਦਾ ਰਾਤ ਫੋਨ ਆ ਗਿਆ ਤਾ ਵੀ ਕਣਕ ਦੀ ਬਿਜਾਈ ਕਰਨੀ ਹੈ। ਸੋ ਦੇਖਦੇ ਆ ਵੀ ਰੋਟਾਵੇਟਰ ਲੈ ਕੇ ਜਾਵਾਂਗਾ ਚਾਰ ਕੁ ਵਜੇ ਤੇ। ਉਹ ਤੋਂ ਪਹਿਲਾਂ ਆਪਣੇ ਕੰਮ ਆ ਕਾਫੀ, ਉਹ ਵੀ ਨਿਬੇੜ ਦੇਣੇ ਵਿੱਚੇ ਵਿੱਚ। ਤੇ ਬਾਕੀ ਚੱਲੀ ਜਾਂਦਾ ਕੰਮ ਜੀ। ਪਾਪਾ ਜੀ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਬੰਬੇ ਸਹੀ ਪਹੁੰਚ ਗਏ ਜੀ। ਉਹਨਾਂ ਦੀ ਦੋ ਵਜੇ ਦੀ ਟ੍ਰੇਨ ਤੁਰਨੀ ਤੀ, ਦੂਸਰੇ ਦਿਨ ਰਾਤ ਨੂੰ ਉਹ ਡੇਢ ਕੁ ਵਜੇ ਜਿਹੜਾ ਸਿਰੇ ਪਹੁੰਚ ਗਏ ਤੇ ਭੈਣ ਤੇ ਭਾਜੀ ਲੈਣ ਖਾਤਰ ਪਹੁੰਚ ਗਏ। ਤੇ ਤੇ ਬਾਕੀ ਚਲੋ ਚੱਲੀ ਜਾਂਦਾ ਜੀ। ਪਰਮ ਦਾ ਵੀ ਜੀ ਨਹੀਂ ਲੱਗਦਾ ਘਰੇ ਆ ਉਹ ਵੀ, ਵੀ ਚਲੋ ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦਾ ਹੈ ਤੇ ਉਹਦਾ ਕਲਿੱਪ ਲਿੱਤਾ ਵਾ। ਸੁਬਾਹ ਸੁਬਾਹ ਦਾ ਹੀ ਟਾਈਮ ਹੈ। ਬਾਕੀ ਕਣਕ ਵੀ ਦਿਖਾ ਦੇਣੇ ਜੀ ਤੁਹਾਨੂੰ। ਭੈਣ ਨਾਲ ਦੇ ਅੱਜ ਬਿਜਾਈ ਚੱਲਣੀ, ਬਿਜਾਈ ਤਾਂ ਅੱਜ ਹੋਣੀ ਨਹੀਂ, ਅੱਜ ਜਾਣੀ ਆਪਾਂ ਨੇ ਵਾਹ ਵਹਾਈ ਹੀ ਹੋਣਾ, ਕਿਉਂਕਿ ਚਾਰ ਤੋਂ ਪੰਜ ਕਿੱਲੇ ਉਹਨਾਂ ਦੇ ਵੀ ਬਿਜਾਈ ਕੱਲ੍ਹ ਨੂੰ ਹੋਊਗੀ ਛਿੱਟਾ ਦੇ ਕੇ। ਚਲੋ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸੁਬਾਹ ਸੁਬਾਹ ਦਾ ਟਾਈਮ ਆ, ਲੜੀਆਂ ਜੀ ਨੇ ਬੰਦ ਕਰਨੀਆਂ। ਇਹ ਬੰਦੇ ਦੀ ਡਿਊਟੀ ਆ। ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਪਾਪਾ, ਬੂਟਿਆਂ ਤੇ ਪਾਣੀ ਹੋਦਾ ਏ ਸ਼ੂ ਤੇ ਆ ਗਏ।
ਹਾਂ, ਸਕੂਲ ਤੇ ਆ ਕੇ ਪਾਉਂਗਾ। ਲੈ ਬਾਈ, ਸ਼ਾਬਾਸ਼ ਦੇ।
ਦੀਦੀ ਨੂੰ ਲੈ ਕੇ ਆ ਜਾਓ, ਮੈਂ ਵੀ ਛੁੱਟੀਆਂ ਕਰੂੰਗਾ।
ਤੈਂ ਵੀ ਛੁੱਟੀਆਂ ਕਰਨੀਆਂ। ਲੋ ਭਾਈ, ਇਹਦੀ ਗਰਾਰੀ ਅੜੀ ਵੀ ਆ ਵੀ ਦੀਦੀਆਂ ਨੇ ਜਿ- ਦੀਦੀ ਨੇ ਜਿੰਨੀਆਂ ਛੁੱਟੀਆਂ ਕਰੀਆਂ, ਕਹਿੰਦਾ ਮੈਂ ਵੀ ਉਨੀਆਂ ਛੁੱਟੀਆਂ ਕਰਨੀਆਂ। ਇਹਨੂੰ ਅਸੀਂ ਛੁੱਟੀਆਂ ਕਰਾਉਂਦੇ ਨਹੀਂ। ਹੁਣ ਦੀਦੀ ਵਾਲੇ ਬੂਟਿਆਂ ਨੂੰ ਪਾਉਂਦਾ ਬਾਈ ਪਾਣੀ ਇਹ, ਠੀਕ ਨੀ? ਆਇਆ ਵੀ ਦਿਖਾ ਪਾਣੀ ਕੱਲ੍ਹ ਦਾ ਪਾਇਆ ਵਾ। ਆ ਲੋ ਬਾਈ, ਫਿਰ ਨਾ ਕਿਹਾ ਵੀ ਕੱਲ੍ਹ ਦਾ ਪਾਣੀ ਪਾਇਆ ਵਾ ਇਹਨੇ, ਠੀਕ ਨੀ? ਠੀਕ ਆ ਬਈ, ਪੈ ਗਿਆ ਨਾ ਪਾਣੀ ਇਹ। ਆ ਦੇ, ਆ ਲੋ, ਆ ਲੋ, ਸਾਰੇ ਬੂਟਿਆਂ 'ਚ ਬਾਈ ਪਾਣੀ ਇਹ ਪਾਈ ਜਾਂਦਾ। ਤੇ ਹੁਣ ਇਹ ਬੂਟੇ ਤੇ ਆ ਗਿਆ ਬਾਈ ਪੱਤੇ ਬਦਲਣ ਦਾ ਟਾਈਮ। ਇਹਨੇ ਹੁਣ ਆਪਣੇ ਪੱਤੇ ਬਦਲਨੇ ਆ ਸਾਰੇ, ਨਵੇਂ ਪੱਤੇ ਆਉਂਗੇ। ਹਾਂ ਦੇਖੋ, ਇਹਦੇ ਵਿੱਚ ਟਿਆਸ ਜੀ ਆ ਗਈ ਪੱਤਿਆਂ ਨੂੰ, ਪਤਾ ਨਹੀਂ ਮੌਸਮ ਦੀ ਚੇਂਜਿੰਗ ਆ ਕਿਆ ਹੈ। ਤੇ ਆਹ ਬੂਟੇ ਪਰ ਦੇਖੋ ਕਿੰਨੇ ਬੀਜ ਲੱਗ ਗਏ ਜਿਹੜੇ ਨਵੇਂ ਬੂਟੇ ਬਣਾਉਣੇ ਆ।
ਹਾਂ ਬਈ, ਤਿਆਰੀ ਹੈ ਸਕੂਲ ਦੀ? ਇਧਰ ਬੰਦੇ ਦੀ ਬਾਈ ਤਿਆਰੀ ਦਾ ਜੀ ਜਿਹਾ ਨਹੀਂ ਕਰਦਾ ਜਾਣ ਨੂੰ। ਤੇ ਬਾਕੀ ਹੁਣ ਓਸ ਲੱਗੀ ਬਾਈ ਪੈਣ ਪੂਰੀ। ਆਹ ਦੇਖੋ, ਅੱਗੇ ਪਤਾ ਕਿਆ ਕਰਨਾ, ਗੱਡੀਆਂ ਪਰ ਐਂ ਲਿਖ ਦੇਣਾ। ਹਾਂ ਹਾਂ, ਕਿਸੇ ਦੀ ਗੱਡੀ ਖੜਾ ਹੋਣਾ ਜਦ ਨਾਂ ਲਿਖ ਦੇਣਾ। ਜਿੱਕਣਾ ਹੁਣ ਮੈਂ ਐਮ ਏ ਐਚ ਏ ਐਲ ਇੱਕਣਾ ਕਿਸੇ ਦੀ ਵੀ ਗੱਡੀ ਖੜੀ ਹੋਣਾ ਐ ਬਾਈ ਨਾਂ ਲਿਖ ਦੇਣਾ। ਚਲੋ ਠੀਕ ਆ ਬਾਈ, ਓਕੇ। ਚੱਲ ਫਿਰ ਚੱਲੀਏ ਆਪਾਂ। ਤੈਨੂੰ ਛੱਡ ਕੇ ਆਵਾਂ ਹੁਣ?
ਹਾਂਜੀ।
ਲੈ ਮੈਂ ਕਹਿੰਦਾ ਰਹਿਣ ਦੇ, ਚੱਲ ਫਿਰ ਛੱਡ ਕੇ ਆਵਾਂ।
ਨਹੀਂ।
ਚਲੋ ਬਾਈ ਚੱਲਦੇ ਆ, ਸੁਬਾਹ ਸੁਬਾਹ ਦਾ ਟਾਈਮ ਆ, ਹਲੇ ਕੋਈ ਕੰਮ ਨਹੀਂ ਚੱਲਿਆ, ਹੁਣ ਸ਼ੁਰੂ ਹੋਣੇ ਆ ਕੰਮ। ਇਹ ਬੰਦਾ ਭੇਜਣਾ ਫਿਰ ਕੰਮ ਸ਼ੁਰੂ ਹੁੰਦੇ ਆ ਸਾਰੇ, ਠੀਕ ਨੀ। ਚਲੋ ਬਾਈ ਖੇਤ ਕੰਨੀ ਵੀ ਗੇੜਾ ਮਾਰਨਾ ਅੱਜ ਆਪਾਂ ਨੇ। ਹਲੋ ਬਾਈ ਆਪਣੀ ਕਣਕ ਆ ਇਹ ਦੇਖੋ ਜੰਮ ਐਨ ਪੂਰਾ, ਕੱਲਾ ਕੱਲਾ ਸਿਆੜ ਆ ਬਾਈ ਜਿਹੜਾ ਸਾਰਾ ਹੀ ਨਿਕਲਿਆ ਹੋਇਆ ਐਨ। ਤੇ ਬਾਕੀ ਬਾਈ ਆ ਗਿਆ ਜਸਵੀਰ ਬਾਈ ਵਾਲਾ ਖੇਤ ਵੀ, ਇਹਦੇ 'ਚ ਵੀ ਕਣਕ ਦਿੱਤੀ ਹੈ। ਉਹ ਗਾਹਾਂ ਉਹ ਦੇਖੋ, ਉਹ ਗਾਹਾਂ ਵਾਲਾ ਖੇਤ ਵੀ ਆਪਣਾ ਐਨ ਦਿਖਦਾ ਸਾਰੇ ਹੀ ਬਾਈ, ਐਨ ਪੂਰਾ ਵਧੀਆ ਕਣਕ ਜੰਮੀ ਵੀ ਹੈ ਸਾਰੀ ਟੋਟਲੀ। ਉਹ ਦੇਖੋ ਆ ਲਓ, ਠੀਕ ਨੀ। ਚਲੋ ਬਾਕੀ ਉਹ ਸ਼ਿਕਾਰੀ ਖੜਿਆ ਬਾਈ, ਇਹ ਸ਼ਿਕਾਰੀਆਂ ਨੂੰ ਵੀ ਮੌਕਾ ਮਿਲਦਾ ਹੈ। ਦੇਖੋ ਬਈ ਖੇਤ ਕਿੰਨੀ ਗੱਲਾਂ ਵਾਹ ਹੋਇਆ। ਇਹ ਖੇਤ ਅਸੀਂ ਤਿੰਨ ਗੱਲਾਂ ਤਵੀਆਂ ਨਾਲ ਵਾਹਿਆ, ਦੋ ਹੋਰ ਰੋਟਾਵੇਟਰ ਨਾਲ ਕਰੇ ਸਾਰੀ ਬਾਈ ਟੋਟਲੀ ਜਿੰਨੀ ਜ਼ਮੀਨ ਆ ਸਾਡੇ ਕੋਲ, ਵਿੱਚ ਜਸਵੀਰ ਬਾਈ ਵਾਲਾ ਖੇਤ ਦੋ ਹੋਰ ਰੋਟਾਵੇਟਰ ਨਾਲ। ਦੂਏ ਦਿਨ ਸਵੇਰੇ ਪਾੜ ਅਮਨ ਨੇ ਜਿਹੜੀ ਪਾਈ ਆ ਹਲਾਂ ਨਾਲ, ਦੁਬਾਰਾ ਹਲਾਂ ਨਾਲ ਪਾੜ ਪਾਉਣ ਤੋਂ ਬਾਅਦ ਦੋਹਰ ਅਸੀਂ ਇਹਦੇ ਪਰ ਸੁਹਾਗਾ ਮਾਰਿਆ। ਸੁਹਾਗਾ ਮਾਰਨ ਤੋਂ ਬਾਅਦ ਇੱਕ ਜਿਹੜੀ ਆ ਸਮਝ ਲਓ ਵੀ ਫਾ ਜਿਹੜੀ ਫਾਲੀਆਂ ਵਾਲੀ ਡਰਿੱਲ ਆ, ਪਾੜ ਉਹਨੇ ਪਾਤੀ, ਫੇਰ ਸੁਹਾਗਾ ਮਾਰਿਆ। ਉਹ ਤੋਂ ਬਾਅਦ ਵੀ ਬਾਈ ਦੇਖ ਲਓ, ਇੰਨਾ ਵਾਹੁਣ ਤੋਂ ਬਾਅਦ ਚੂਹਾ ਖੇਤ ਦੇ ਹੇਠਾਂ ਹੀ ਰਿਹਾ। ਆਹ ਦੇਖ ਲਓ ਹੁਣ ਨਿਸ਼ਾਨੀ ਆ ਚੂਹੇ ਦੀ, ਹੁਣ ਇਹ ਰਾਤ ਨੂੰ ਆਪਣੀ ਮਿੱਟੀ ਪੱਟਦਾ ਦੇਖੋ। ਆਹ ਲਓ, ਹਾਲੇ ਤੱਕ ਇਹ ਚੂਹਾ ਖੇਤ 'ਚ ਹੀ ਰਿਹਾ। ਇੰਨੀ ਗੇਲਾਂ ਖੇਤ ਵਾਹ ਲਿਆ, ਖੱਡ 'ਚ ਤਾਂ ਕਾਫੀ ਖੱਡਾਂ ਖੇਤ ਦੇ ਵਿੱਚ, ਇਹਨਾਂ ਦਾ ਵੀ ਬਾਈ ਹੀਲਾ ਕਰਨਾ ਪੈਣਾ, ਨਹੀਂ ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਖੇਤ ਦੇ ਵਿੱਚ ਬਰਬਾਦਾ ਕਰਨਾ। ਦੇਖ ਲਓ ਜੀ, ਮੇਰਾ ਕਹਿਣ ਦਾ ਮਤਲਬ ਵੀ ਤਵੀਆਂ ਨਾਲ ਵੀ ਵਾਹ ਹੋ ਲਿਆ ਵੀ ਇੰਨੀ ਡੂੰਘੀ ਖੱਡ ਤੀ ਇਹਨਾਂ ਦੀ, ਘੱਟੋ ਘੱਟ ਸਾਨੂੰ ਨਹੀਂ ਪਤਾ ਸੀ ਛੇ ਸੱਤ ਇੰਚ ਤੱਕ ਤਾਂ ਵਾਹਿਆ ਹੀ ਹੋਊਗਾ ਤਵੀਆਂ ਨਾਲ ਖੇਤ। ਸੋ ਚਲੋ ਬਾਕੀ ਚੱਲੀ ਜਾਂਦਾ ਕੰਮ। ਆ ਲਓ ਠੀਕ, ਆ ਲਓ ਬਾਈ ਆਪਣੀ ਐਨ ਕਣਕ ਦਾ ਮਸ਼ੀਨ ਦਾ ਕੋਈ ਵੀ ਪੋਰ ਨਹੀਂ ਤਾਂ ਬੰਦ ਹੈਗਾ। ਬਾਕੀ ਕਬੀਰਾ ਦਵਾਈ ਕਰਤੀ ਤੀ ਬਾਈ, ਕੱਖ ਦਾ ਕੋਈ ਨਾਮੋ ਨਿਸ਼ਾਨ ਨਹੀਂ, ਠੀਕ ਨੀ। ਆ ਲਓ ਸਾਰੀ। ਬਾਕੀ ਬਾਈ ਇਹ ਜਸਵੀਰ ਬਾਈ ਵਾਲਾ ਖੇਤ, ਬੀਜ ਬੀਜ ਦਾ ਫਰਕ ਦੇਖ ਲਓ, ਇਹ ਅੱਠ ਸੌ ਉਣਹੱਤਰ ਆ, ਇਹ ਅੱਠ ਸੌ ਛੱਬੀ ਆ। ਅੱਠ ਸੌ ਛੱਬੀ ਥੋੜ੍ਹੀ ਜਿਹੀ ਘੱਟ ਦਿਖਦੀ ਹੁੰਦੀ ਆ, ਪਰ ਚਲੋ ਇਹ ਵੀ ਨਿਕਲਿਆ ਹੀ ਸਾਰੀ ਆ ਦੇਖੋ। ਆ ਲਓ ਇੰਨਾ ਫਰਕ ਹੈ ਖੇਤ ਦਾ। ਆਹ ਦੇਖੋ ਇੱਧਰ ਹਰਿਆਈ ਜੀ ਮਾਰਦਾ, ਠੀਕ ਨੀ। ਇੱਕ ਨੇ ਸਾਡਾ ਵੀ ਅੱਠ ਸੌ ਛੱਬੀ ਘੱਟ ਨਿਕਲਿਆ ਤੇ ਬਾਕੀ ਉਹ ਬਾਈ ਆਪਣੀ ਉੱਧਰ ਛੋਟਾ ਖੇਤ ਆ ਗਿਆ। ਚਲੋ ਮਹਾਰਾਜ ਦੀ ਕਿਰਪਾ ਹੈ ਬਾਈ, ਇੱਕ ਨੇ ਜ਼ਿਮੀਂਦਾਰਾਂ ਦੀ ਫਸਲ ਵਧੀਆ ਹੁੰਦੀ ਰਹੇ। ਬਾਕੀ ਹੁਣ ਮੌਸਮ ਗਿਆ ਚੇਂਜ ਹੋਆ, ਦੇਖੋ ਸਵੇਰੇ ਸਵੇਰੇ ਧੁੰਦ ਜੀ ਲੱਗਦੀ ਹੈ ਨਾ ਚਾਰਾਂ ਸਾਈਡ, ਹੁਣ ਤਾਂ ਫਿਰ ਵੀ ਸੂਰਜ ਨਿਕਲਿਆ ਆ, ਸ਼ਾਂਤੀ ਹੈ ਬਾਈ ਚਾਰਾਂ ਸਾਈਡਾਂ ਲੋ। ਬਾਕੀ ਗੰਨਿਆਂ ਦਾ ਵੀ ਕੰਮ ਚੱਲ ਪੈਣਾ ਮੇਲੇ ਚੱਲੇ ਤੇ। ਚਲੋ ਬਾਕੀ ਹੁਣ ਭੈਣ ਕੰਨੀ ਚੱਲਦੇ ਜੀ, ਉੱਧਰ ਵੀ ਦੇਖਦੇ ਆ ਵੀ ਕਿਆ ਹੁਣ ਵਾਹ ਵਹੀ ਆ, ਉੱਧਰ ਵੀ ਤੁਹਾਨੂੰ ਦਿਖਾਵਾਂਗੇ। ਲੋ ਬਾਈ ਕਣਕ ਦਾ ਜੰਮ ਵਧੀਆ। ਤੇ ਆਹ ਦੇਖੋ ਬਾਈ ਮਸ਼ੀਨਾਂ ਲੱਗੀਆਂ ਹੋਈਆਂ ਕਣਕ ਪੱਟਣ। ਦੇਖੋ ਦੇਖੋ ਕਿਹੜੇ ਹਿਸਾਬ ਨਾਲ ਕਣਕ ਪੱਟ ਹੁੰਦੀ, ਆਪਾਂ ਕਹਿ ਦਿੰਦੇ ਆ ਵੀ ਕਣਕ ਕਿੱਕਣਾ ਪੱਟ ਹੁੰਦੀ ਹੈ। ਰੌਣਕ ਲਾਈ ਪਈ ਬਾਈ ਇਹਨਾਂ ਨੇ ਵੀ। ਆਹ ਦੇਖੋ ਵਿੱਚ ਤਾਂ ਦਾਣਾ ਕੱਢ ਕੇ ਖਾਂਦੇ ਆ ਕਣਕ ਦਾ। ਇਹ ਦੇਖੋ ਪਰਮਾਤਮਾ ਦਿੰਦਾ ਬਾਈ ਜਿਹਨੂੰ ਦਿੰਦਾ ਖਾਣੇ ਦਾਣੇ ਸਾਰੇ ਉਹਨੇ। ਇਹ ਆਪਣਾ ਆਪਣੀ ਮੌਜ ਮਸਤੀ 'ਚ ਲੱਗੇ ਹੋਏ ਆ। ਲੋ ਲੋ ਬਾਈ ਭੈਣ ਦੇ ਖੇਤਾਂ 'ਚ ਵਾਹ ਬਾਈ ਆ ਗਿਆ ਰੋਟਾਵੇਟਰ ਨਾਲ ਬਾਈ। ਪਹਿਲਾਂ ਬਹਾਈ, ਫੇਰ ਉਹਦੇ ਬਾਅਦ ਚੱਲੂਗਾ ਬਾਈ ਛਿੱਟਾ। ਆਹੋ ਉਹ ਮਾਸੜ ਜੀ ਘੁੰਮਦੇ ਆ ਸਾਹਮਣੇ ਆ। ਪਹਿਲਾਂ ਬਾਈ ਕੱਖ ਬੀਜ ਗਿਆ ਤਾਂ ਤੇ ਨਾਲ ਦੀ ਨਾਲ ਕੰਮ ਚੱਲੀ ਜਾਣਾ ਜੀ ਹੁਣ। ਆ ਲੋ ਰੋਟਾਵੇਟਰ ਪਾਇਆ ਵਾ ਬਾਈ, ਪੂਰੇ ਵੀ ਬੂਟੇ ਲਾਏ ਵੇ ਸਾਰੇ ਖੇਤਾਂ 'ਚ। ਆਹ ਦੇਖ ਲਓ ਪਿਛਲੇ ਸਾਲ ਦੀ ਸਰੋਂ ਤੇ ਬਾਕੀ ਆਹ ਤਵੀਆਂ ਖੋਲੀਆਂ ਪਈਆਂ ਬਾਈ ਮਾਸੜ ਜੀ ਨੇ, ਇਹ ਵੀ ਬਾਹਰ ਕੱਢਣੀਆਂ। ਐਨ ਬਾਈ ਖੇਤ ਬਹੁਤ ਸੋਹਣੇ ਬਸਤ ਆ ਐਨ ਸਾਰੇ ਬਾਈ ਚੱਲੀ ਜਾਂਦਾ। ਔਰ ਇਹ ਵੀ ਬੂਟਾ ਇਹ ਏਰੀਏ 'ਚ ਵੀ ਬਹੁਤ ਲੱਗਿਆ ਬਾਈ। ਇਹ ਤਾਂ ਸਾਡੇ ਪਿੰਡ ਤੋਂ ਤਿੰਨ ਕੁ ਕਿਲੋਮੀਟਰ ਦੂਰੇ ਆ, ਬਹੁਤਾ ਜ਼ਿਆਦਾ ਨਹੀਂ। ਐਨ ਬਾਈ ਖੇਤ ਬਣੀ ਜਾਂਦੇ ਆ। ਰੋਟਾਵੇਟਰ ਦੀ ਆਹੀ ਮੌਜ ਆ ਬਸ, ਸਾਰੇ ਕੰਮ ਨਿਬੇੜਦਾ। ਹੁਣ ਸੁਹਾਗਾ ਵੀ ਨਹੀਂ ਦੇਣਾ, ਬਾਅਦ ਬਾਅਦ ਛਿੱਟਾ ਹੀ ਦੇਣਾ ਆਪਾਂ ਨੇ। ਛਿੱਟਾ ਦੇ ਕੇ ਹੁਣ ਤਾਂ ਦੂਏ ਲੋਚ ਵਾਹੁੰਦੇ ਆ, ਤਾਂ ਫਿਰ ਪਹਿਲੇ ਲੋਹੇ 'ਚ ਬਾਈ ਆਰਾਮ ਨਾਲ ਵਾਹੁਣਾ ਇਹਨ ਖੇਤ। ਦੇਣਾ ਛਿਪਣ ਵਾਲਾ, ਰਾਤ ਹੋ ਜਾਣੀ।
ਐਨ ਚੱਲੀ ਜਾਂਦਾ ਬਾਈ ਕੰਮ। ਬਾਕੀ ਸਾਹਮਣੇ ਆ ਕੱਖ ਜਵੀ ਵੀ ਵੀ ਸੀ ਠੀਕ ਨੀ। ਆ ਲਓ ਲੋ ਬਾਈ, ਦਿਨ ਛਪਣੇ ਵਾਲਾ, ਦੂਸਰੇ ਕਿੱਲੇ ਨੂੰ ਬਾਈ ਚੱਲ ਰਿਹਾ ਕੰਮ ਵੀ। ਡੇਢ ਕਿੱਲਾ ਉਧਰ ਬਾਤ, ਡੇਢ ਦਾ ਪਲਾਟ ਐਨ ਆਰਾਮ ਨਾਲ ਚੱਲ ਹੁੰਦਾ ਬਾਈ। ਮੱਕੀ ਵਾਲੇ ਖੇਤ ਆ ਇਹ, ਠੀਕ ਨੀ। ਪਹਿਲੇ ਚ ਆ ਗਿਆ ਬਾਈ, ਉਰੇ ਕੱਖ ਜ਼ਿਆਦਾ ਏ, ਉਰੇ ਪਹਿਲਾ ਲੋ ਚੱਲਣਾ। ਬਸ ਸੂਰਜ ਗਿਆ। ਆਹ ਦੇਖੋ ਸੂਰਜ ਕਿੱਕਣਾ ਐਨ ਹੇਠਾਂ ਹੇਠਾਂ ਵੱਜਦਾ। ਆਹ ਤਰਛੇ ਖੇਤ ਚ ਬਹੁਤ ਪ੍ਰੋਬਲਮ ਆਉਂਦੀ ਆ, ਦੇਖੋ ਟਰੈਕਟਰ ਪੂਰਾ ਪੂਰਾ ਹੀ ਮੁੜਦਾ। ਲੋ ਬਾਈ, ਹਨੇਰਾ ਹੁੰਦਾ ਜਾਂਦਾ ਤੇ ਉਧਰ ਮਾਸੜ ਜੀ ਵੀ ਬਾਈ ਚਾਹ ਲੈ ਕੇ ਆ ਗਏ। ਤਾਂ ਹੀ ਕਹਿੰਦੇ ਆ ਬਾਈ, ਸਿਰ ਪਰ ਬਾਪ ਦਾ ਸਾਇਆ ਹੋਣਾ ਜ਼ਰੂਰੀ ਆ। ਜ਼ਰੂਰੀ ਨਹੀਂ ਵਿਆਹ ਚੀਜ਼ਾਂ ਹੀ ਆ, ਜੋ ਮਾਂ ਬਾਪ ਦਾ ਸਿਰ ਪਰ ਹੱਥ ਹੁੰਦਾ ਨਾ, ਉਹ ਲੱਗੇ ਹੁੰਦਾ। ਉਹ ਦੇਖੋ ਚਾਹ ਵਾਲਾ ਬੰਦਾ ਬਾਕੀ ਚਾਹ ਲੈ ਕੇ ਬੈਠਾ, ਠੀਕ ਨੀ। ਦੇਖੋ ਬਾਈ
ਜਾਂ ਤਾਂ ਐਂ ਕਰ।
ਚਾਹ ਆ ਗਈ। ਆਹ ਦੇਖੋ ਇਹ ਤੇਰੇ ਬਾਪੂ ਜਿਉਂਦਾ ਬਸਦਾ ਰਹਿ। ਹਾਏ ਹਾਏ, ਅਮਲੀਆਂ ਵਾਲਾ ਹੀ ਗਲਾਸ ਹੈ
ਵਿਹਲਾ ਵੀ ਤਾਂ ਕਰਨਾ ਹੀ ਤਾਂ, ਵਿਹਲਾ ਵੀ ਕਰਨਾ ਹੀ ਤਾਂ ਜਵਾਬ।
ਹੈ। ਲੋਕ ਕਹਿੰਦੇ ਵਿਹਲਾ ਵੀ ਤਾਂ ਕਰਨਾ ਤਾਂ ਡੋਲਾ। ਲੋ ਬਾਈ, ਤਾਂ ਹੀ ਕਹਿੰਦੇ ਆ ਬਈ ਬਾਪੂ ਦਾ ਸਿਰ ਪਰ ਹੋਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਲੈ ਭਾਈ, ਇੱਥੇ ਹੁਣ ਬਚ ਕੇ ਚੱਲਣਾ ਪੈਣਾ। ਆਹ ਦੇਖੋ ਤਾਰ। ਚਲੋ ਬਾਕੀ ਚੱਲ ਰਿਹਾ ਕੰਮ ਬਾਈ। ਲੋ ਬਾਈ, ਪੂਰਾ ਹਨੇਰਾ ਹੋ ਚੁੱਕਿਆ, ਅੱਠ ਵੱਜ ਚੁੱਕੇ ਆ ਬਾਈ। ਇੱਕ ਕਿੱਲਾ ਰਹਿ ਗਿਆ ਵਾਹੁਣ ਤੋਂ। ਪਹਿਲੇ ਲੋ 'ਚ ਚੱਲਦਾ ਬਾਈ। ਉਹ ਪਰਲਾ ਖੇਤ ਸਾਫ਼ ਤਾ ਜਿਹੜਾ ਸਭ ਤੋਂ ਪਹਿਲਾਂ ਤਾਂ ਉਹੀ ਦੂਏ ਲੋਹੇ 'ਚ ਵਾਹ ਹੋਇਆ। ਹੁਣ ਤਾਂ ਬਾਈ ਪਹਿਲੇ ਲੋ 'ਚ ਚੱਲਦਾ ਕੰਮ। ਚਲੋ ਰਾਤ ਦਾ ਟਾਈਮ ਹੈ ਵੀ ਆਪਣਾ ਬੰਦਾ ਮਸਤੀ 'ਚ ਲੱਗਿਆ ਰਹਿੰਦਾ। ਦੇਖੋ ਨਾਲੇ ਨਾਲੇ ਕੋਈ ਝਾਕਾ ਨਾ ਕੁਛ ਵੀ, ਚੱਲੀ ਜਾਂਦਾ ਕੰਮ ਐਨ ਵਧੀਆ ਮਹਾਰਾਜ ਦੀ ਕਿਰਪਾ ਦੇ ਨਾਲ। ਚਲੋ ਇਹ ਵੀ ਕੰਮ ਬਾਈ ਨਿਬੜ ਜੂਗਾ ਵੀ ਆਪਾਂ ਨੇ ਦੋ ਕੁ ਦਿਨ ਲੱਗਣੇ ਆ, ਦੋ ਤਿੰਨ ਕੁ ਕਿੱਲੇ, ਢਾਈ ਕਿੱਲੇ ਜਿਹੜੇ ਰੌਣੀ ਕਰੇ ਵੇ, ਉਹ ਥੋੜੇ ਜਿਹੇ ਲੇਟ ਬੀਜ ਹੋਣਾ। ਟਰੈਕਟਰ ਉਰੀ ਖੜਾ ਅੱਜ ਕਰਨਾ ਵੀ ਮੋਟਰਸਾਈਕਲ ਜਾਂ ਸਕੂਟਰ ਪਰ ਅੱਜ ਕਰਨਾ ਘਰ ਤੇ। ਬਾਈ ਐਨ ਰਾਤ ਦਾ ਟਾਈਮ।
ਲੋ ਬਾਈ ਅਖੀਰਲਾ ਗੇੜਾ ਬਾਬੇ ਦੀ ਮਿਹਰ ਨਾਲ। ਐਨ ਬਾਈ ਗੱਲ ਬਣਦੀ ਆ, ਖੇਤ ਵਰਤਾ ਪੂਰੇ ਐਨ। ਅਖੀਰਲਾ ਬਾਹਰ ਵਾਲਾ ਗੇੜਾ ਬਾਈ। ਆਹ ਦੂਸਰਾ ਪਿੰਡ ਆ ਗਿਆ ਬਾਈ ਸਾਹਮਣੇ। ਲੋ ਭਾਈ ਬਹਿ ਚੁੱਕਿਆ, ਟਾਈਮ ਹੋ ਗਿਆ ਪੂਰਾ ਬਾਈ, ਐਨ ਹੁਣ ਹਨੇਰਾ ਹੋ ਗਿਆ, ਦਿਨ ਦੇ ਲੱਗੇ ਵੇ ਤੇ। ਚਲੋ ਬਾਕੀ ਬਾਈ ਹੁਣ ਜਾਣਾ, ਪ੍ਰਸ਼ਾਦਾ ਛਕਦੇ ਆ, ਘਰ ਵੀ ਉਡੀਕਦੇ ਹੋਣੇ ਉੱਧਰ ਆਪਣੇ। ਟਰੈਕਟਰ ਭੈਣ ਕੋਲੇ ਖੜਾ ਜਾਣਾ ਆਪਾਂ ਨੇ। ਆ ਲੋ ਬਾਈ ਫੁੱਲ ਬਟਾ ਫੁੱਲ ਹਨੇਰਾ ਹੋ ਗਿਆ। ਮਮਾ ਵਿੱਚ ਜਿੱਥੇ ਨੂੰ ਨਾ ਆਹ ਲਾਈਨ ਲੰਘਦੀ ਹੋਰੇ ਨੂੰ ਆਹ ਸਾਹਮਣੇ ਪਪੂਲਰਾਂ ਦੀ, ਮੈਂ ਕਿਹਾ ਚਲੋ ਇਹ ਵੀ ਇੱਕ ਗੇਲਾਂ ਬਾਅਦ ਮਾ ਨੇੜੇ ਜ਼ਿਆਦਾ ਲੱਗ ਗਏ। ਤਾਂ ਦੇਖੋ ਬੂਟੇ ਵੱਢ ਹੋਏ ਵੇ ਇੱਥੇ ਲਾਈਨ ਦੇ ਨਾਲ ਨਾਲ। ਚਲੋ ਕੰਮ ਨਿਬੜਦਾ ਹੀ ਚੰਗਾ ਬਾਈ। ਟਰੈਕਟਰ ਇੱਥੇ ਹੀ ਰਹੂਗਾ ਮੈਨੂੰ ਲੱਗਦੀ ਪੰਜ ਤੋਂ ਸੱਤ ਦਿਨ। ਇੱਕ ਹੋਰ ਦੱਸਦਾ ਮੈਂ, ਦੇਖੋ ਹੀਲਾ ਬੇਲ ਖੜੀ ਤੀ ਬਾਈ ਗੱਬੇ, ਉਹਨੂੰ ਆ ਕੱਦੂ ਲੱਗਿਆ ਵਾ ਤਾਂ ਇਹ ਵੀ ਭੈਣ ਨਾਲ ਦੇ ਕਰਮਾਂ 'ਚ ਲਿਖੀ ਵੀ ਤੀ ਸਬਜ਼ੀ, ਠੀਕ ਨੀ। ਚਲੋ ਬਾਕੀ ਚੱਲੀ ਜਾਂਦਾ ਕੰਮ ਮਹਾਰਾਜ ਦੀ ਕਿਰਪਾ ਨਾਲ। ਹਨੇਰਾ ਹੋ ਗਿਆ, ਇਹਾ ਜਿਹਾ ਏਰੀਆ ਇਹ ਵੀ ਇਕੱਲਾ ਬੰਦਾ ਡਰ ਸਕਦਾ ਰਾਤ ਨੂੰ। ਚਾਰਾਂ ਸਾਈਡ ਬੂਟੇ, ਜਿੱਧਰ ਨੂੰ ਮਰਜ਼ੀ ਦੇਖ ਲਓ। ਆਹ ਦੇਖ ਲਓ। ਚਲੋ ਭਾਈ ਟਰੈਕਟਰ ਆ ਕੇ ਖੜ ਗਿਆ ਘਰ। ਇੱਧਰ ਦੇਖੋ ਬਈ। ਹਾਂਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਭਾਈ ਸਾਗ ਬਣਾਤਾ ਮਾਸੀ ਨੇ ਮੇਰੇ ਆਉਂਦੇ ਅੰਦਰ।
ਹੋਰ ਮੈਂ ਕਿਹਾ ਮੇਰੇ ਪੁੱਤ ਸਾਗ ਨਾਲ ਰੋਟੀ ਖੁਸ਼ ਹੋ ਕੇ ਖਾਊਗਾ। ਹੁਣ ਐਂ ਦੱਸ, ਮੱਕੀ ਦੀ ਖਾਣੀ ਕਿ ਕਣਕ ਦੀ ਰੋਟੀ?
ਹਾਂ ਜਿਹੜੀ ਮਰਜ਼ੀ ਆਓ, ਦੇਖੋ ਉੱਧਰ ਆ ਗਈ।
ਹਾਂ, ਜੇ ਜਿਹੜੀ ਤੂੰ ਕਹੇ ਉਹੀ ਬਣਾ ਦਾਂਗੇ ਆਪਾਂ
ਸਤਿ ਸ਼੍ਰੀ ਅਕਾਲ। ਹੈਂ
ਮੈਂ ਮੱਕੀ ਦਾ ਵੀ ਆਟਾ ਲੈ ਕੇ ਆਉਂਗੀ।
ਨੂੰ ਤਾਂ ਪੁੱਤ ਸਭ ਕੁਛ।
ਮੱਕੀ ਦਾ ਵੀ ਲੈ ਬਾਈ।
ਹਾਂ, ਤੈਂ ਜਿਹੜੀ ਖਾਣੀ ਆ, ਤੈਨੂੰ ਜ਼ਿਆਦਾ ਚੁਆਇਸ ਹੈ, ਖਾ।
ਹਾਂ ਮੈਂ ਤਾਂ ਚੁੱਲ੍ਹੇ ਜਿਹੇ ਕੋਲ ਨੂੰ ਆਰਾਮ ਆ ਗਿਆ ਬੈਠ ਕੇ।
ਹਾਂ, ਲੈ ਤੂੰ ਇੱਧਰ ਨੂੰ ਹੋ ਫਿਰ ਆ, ਮੈਂ ਇੱਧਰ ਕਰਦੀ ਹਾਂ।
ਹਾਂ ਲੈ ਲੋ ਬਾਈ ਆਹ ਹੈ ਘਰ ਦੇ ਚੁੱਲ੍ਹੇ ਦਾ ਨਜ਼ਾਰਾ।
ਛੱਡ ਜਾ। ਇੱਥੇ ਨਹੀਂ ਪੁੱਤ ਸੇਕ ਹੈਗਾ, ਉੱਥੇ ਆ।
ਆ ਦੇਖ ਇੱਥੇ ਹੈਗਾ।
ਇਹਦਾ ਉੱਪਰ ਤੋਂ ਉਤਰੀ ਉਧਰਲਾ ਚੁੱਲ੍ਹਾ ਚੱਕਤਾ ਨਾ, ਉਹਦੇ ਕਰਕੇ ਫਿਰ ਇੱਥੇ ਹੁਣ।
ਹੋਰ ਠੀਕ ਆ। ਲੋ ਭਾਈ ਲੱਗ ਗਏ ਜੀ ਦੋ ਤਿੰਨ ਘੰਟੇ ਲੱਗ ਗਏ, ਪਰ ਗੱਲ ਖੇਤ ਦੀ ਸਵੇਰੇ ਦੇਖਿਓ ਜਾ ਕੇ।
ਭਾਈ ਆਪਣ ਫਿਰ ਤੇਰੇ ਆਪਣੇ ਖੇਤ ਨੇ ਪੁੱਤ, ਤੂੰ ਹੀ ਵਧੀਆ ਬਣਾਉਣੇ ਨੇ, ਹੁਣ ਕਿਰਾਏ ਵਾਲਾ ਥੋੜੀ ਵਧੀਆ ਬਣਾਊਗਾ ਤੇਰੇ ਖੇਤ।
ਹੂੰ ਠੀਕ ਹੈ। ਆਰਾਮ ਨਾਲ ਮੈਂ ਹੁਣ ਹੈ ਨਹੀਂ ਤਾਂ ਹਨੇਰੇ ਚ ਐਨ ਬੂਟਿਆਂ ਦੀ ਜੜ੍ਹਾਂ ਤੱਕ।
ਹਾਂ, ਉਹ ਮੈਂ ਤਾਂ ਤੇਰੇ ਡੈਡੀ ਨੂੰ ਕਹਿੰਦੀ ਸੀ ਵੀ ਪੁੱਤ ਵੀ ਅਹ, ਵੀ ਉਹ ਮੈਂ ਉਹਨੂੰ ਕਹਿ ਵੀ ਮੇਰਾ ਪੁੱਤ ਠੰਡ 'ਚ ਬਾਹਣ ਲੱਗਿਆ ਹੋਇਆ, ਘਰ ਨੂੰ ਆ ਜਾਵੇ, ਵੀ ਸਵੇਰੇ ਬਾਲਾਂਗੇ ਆਪਾਂ ਕਿਤੇ ਕਿਤੇ ਦੂਰ ਜਾਣਾ ਹੈ।
ਹੂੰ ਹੂੰ ਨਹੀਂ ਕੋਈ ਨਹੀਂ, ਨਾ ਨਾ ਕੋਈ ਗੱਲ ਨਹੀਂ, ਕੰਮ ਨਿਬੜ ਗਿਆ ਹੁਣ, ਸਵੇਰੇ ਛਿੱਟੇ ਵਾਲਾ ਹੋ ਜਾਊਗਾ।
ਹਾਂ, ਵੀ ਆਪਣਾ ਘਰ ਹੈ। ਹੈਂ,
ਆਇਆ ਵੀ ਆ ਜਾ, ਪ੍ਰਸ਼ਾਦਾ ਬਣਾ ਦੇ, ਟਾਈਮ ਬਹੁਤ ਹੋ ਗਿਆ।
ਬਸ ਬਸ ਤੂੰ ਹੀ ਰਹਿ ਜਾ ਹੁਣ।
ਨਹੀਂ ਨਾ ਨਾ ਦਸ ਮਿੰਟ ਲਾਉਣੇ ਆ ਮੈਂ ਮਾਰਨ ਨੂੰ ਛਾਲ।
ਨਹੀਂ ਕਾਤੇ ਨਾ, ਨਹੀਂ ਕੋਈ ਨਾ, ਸਵੇਰੇ ਫੇਰ ਭੱਜਿਆ ਆਏਗਾ, ਹੁਣ ਜਾਏਗਾ ਭੱਜਿਆ ਠੰਡ 'ਚ, ਠੰਡ ਲੱਗ ਜਾਣੀ ਆ।
ਹੂੰ ਨਾ ਨਾ ਕੋਈ ਗੱਲ ਨਹੀਂ, ਠੰਡ ਤਾਂ ਕੋਈ ਨਹੀਂ ਹੈਗੀ।
ਠੰਡ ਤਾਂ ਹੈਗੀ ਆ ਭਾਈ।
ਲੋ ਭਾਈ, ਸਾਗ ਨੂੰ ਦੇਖ ਕੇ ਤਾਂ ਮੂੰਹ ਦੇ ਵਿੱਚ ਪਾਣੀ ਆ ਗਿਆ। ਤਾਂ ਆ ਵੀ ਲੌਂਡਾ ਜਿਹਾ ਚੱਕੀ ਆਉਂਦੀ ਹੈ।
ਹਾਂ, ਤੇ ਤੜਕਾ।
ਓਹੋ, ਠੀਕ ਹੈ।
ਹਾਂ, ਤੜਕਾ।
ਮੈਂ ਤੜਕਾ।
ਇਹ ਬਾਬੇ।
ਹਮ।
ਚਲੋ ਠੀਕ ਆ ਬਾਈ।
ਉਹ ਤੂੰ ਮੈਨੂੰ ਇੱਕ
ਹਨੇਰਾ, ਹਨੇਰੇ ਦੇ ਵਿੱਚ ਡਾਇਆ ਬਾਈ ਚੁੱਲ੍ਹਾ।
ਉਹ ਭਾਈ ਆਹ ਲਾਈਟ ਲਾ ਦਾਂਗੇ ਕੋਈ
ਉਧਰ ਢਾਤਾ ਨਾ,
ਹੈਂ,
ਨਾ।
ਉਧਰ ਪੱਕਾ ਕਰਨਾ ਹੈ।
ਚਲੋ ਮਿਸਤਰੀ ਲੱਗੇ ਹੋਏ ਬਾਈ ਉੱਧਰ, ਢਾਹ ਛੱਡਿਆ।
ਹਾਂ
ਉੱਥੇ ਪੱਕਾ ਕਰਕੇ ਚੁੱਲ੍ਹਾ ਬਣਾਉਂਗਾ, ਫਿਰ ਚੱਕਵਾ ਚੁੱਲ੍ਹਾ।
ਗਾਹ ਬਹੁਤ ਪਿਆ ਵਾ, ਦੇਖੋ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆਹ ਰੇਤਾ ਦੇਖੋ ਉਰੇ ਪਿਆ ਏ। ਆਹ ਦੇਖੋ ਮਟੀਰੀਅਲ ਬਾਈ ਸਾਰਾ ਕੁਛ ਆਹ ਉੱਥੇ ਦਾ ਚੁੱਲ੍ਹਾ। ਚਲੋ ਹਨੇਰੇ ਸਨੇਰੇ ਚ ਚੱਲੀ ਜਾਂਦੇ ਆ ਕੰਮ, ਠੀਕ ਨੀ। ਲੋ ਭਾਈ, ਸਬਰਾਂ ਦਾ ਟਾਈਮ ਲੰਘ ਗਿਆ, ਮੱਕੀ ਦੀ ਰੋਟੀ ਹੋ ਗਈ ਤਿਆਰ ਹੈ।
ਹਾਂ, ਮੱਕੀ ਦੀ ਰੋਟੀ ਤਿਆਰ ਹੋ ਗਈ। ਮੈਂ ਕਿਹਾ ਮੇਰਾ ਮੇਰਾ ਪੁੱਤ ਸਾਗ ਨਾਲ ਮੱਕੀ ਦੀ ਰੋਟੀ ਖਾਊਗਾ।
ਉਹ ਆ ਗਿਆ ਬਾਈ ਬਾਟੀ ਥਾਲ, ਥਾਲ ਆ ਗਿਆ ਮੇਰਾ।
ਹੂੰ।
ਅੰਦਰ ਨੂੰ ਗਈ ਰਜਵੰਤ ਥਾਲ ਰੱਖ ਕੇ।
ਨਹੀਂ, ਉਹ ਪਾਉਂਦੀ ਹੈ, ਪਾਉਂਦੀ ਹੈ ਰੋਟੀ ਆ ਕੇ ਪਾਉਂਦੀ ਹੈ, ਉਹ ਕੁਛ ਲਾਉਣ ਗਈ ਹੋਣੀ ਹੈ ਪਾਣੀ ਪੂਣੀ।
ਅੱਛਾ, ਹੂੰ ਚੁੱਲ੍ਹੇ ਦਾ ਨਜ਼ਾਰਾ, ਚੁੱਲ੍ਹੇ ਵਰਗਾ ਨਜ਼ਾਰਾ ਨਹੀਂ, ਚਾਹੇ ਲੱਖ ਕਹਿ ਲਓ।
ਹੋਰ ਕਿਆ ਆ, ਮੈਂ ਚੱਕਵਾਂ ਬਣਾਇਆ ਤਾ ਤਾਂ ਕੰਮ ਆ ਗਿਆ, ਨਹੀਂ ਤਾਂ ਅ, ਔਖੇ ਹੋ ਗਏ ਤੇ ਉਹ ਭੰਤਾ ਉਧਰਲਾ।
ਸਹੀ ਗੱਲ ਹੈ।
ਹੁਣ ਚੱਲ ਉਹ ਵੀ ਪੱਕਾ ਫਰਸ਼ ਹੋ ਜੂ, ਨਾਲੇ ਗਾਹਾਂ ਨੂੰ ਹੋ ਜਾਣਾ ਚੁੱਲ੍ਹਾ।
ਹਾਂ, ਗਾਹਾਂ ਨੂੰ ਹੋ ਜਾਣਾ, ਮਿਸਤਰੀ ਆ ਗਿਆ।
ਹਾਂ। ਹੂੰ। ਉਹ ਨਾ ਅ, ਜਿਹੜਾ ਉਹ ਹੈ ਨਾ ਮੂਹਰੇ ਪਹਿਲਾਂ ਕਰਿਆ ਹੋਇਆ ਬੁਟੀਆ, ਉਹ ਢਾਹ ਦੇਣਾ, ਕੱਲ ਨੂੰ ਢਾਹ ਦੇਣਾ ਉਹ।
ਠੀਕ ਨੀ। ਹੂੰ। ਆ ਜਾ, ਪਰਲੀ ਸਾਡੇ ਘੁੰਮੀ ਜਾਂਦੀ ਐ, ਜਾਣਾ ਵੀ ਐ।
ਮੈਂ ਲੈਣ ਗਈ ਸੀ।
ਹੂੰ
ਕਿਆ ਕੀ
ਹੂੰ।
ਲੈਸ ਕਰ ਦੇ।
ਆ ਤੂੰ ਦੋ ਕੌਲੀਆਂ ਚੱਕ। ਅੱਛਾ, ਲੈ ਫੜ, ਪਾ ਦੇ ਰੋਟੀ, ਮੈਂ ਆਪੇ ਪਾ ਲੈਣੀ ਆ।
ਡੈਡੀ ਜੀ ਨੂੰ ਦੇ ਦੂੰਗੇ।
ਉਹ ਡੈਡੀ ਜੀ ਨੂੰ ਵੀ ਪਾ ਦਿਓ, ਇਕੱਠੇ ਹੀ ਪਾ ਦੋ ਲਿਆ।
ਹੂੰ।
ਚਲੋ ਚਲੋ ਬਾਈ, ਚੱਲੀ ਜਾਂਦੇ ਕੰਮ, ਠੀਕ ਨੀ।
ਹੈਂ ਦੱਸ। ਹੋਰ ਕਿਆ, ਇਹ ਤਾਂ ਭਾਈ ਹੁਣ ਸਾਰਾ ਦਿਨ ਰੋਟੀ ਖਾਤਰ ਕੰਮ ਕਰਦੇ, ਰੋਟੀ ਨਾ ਐਨ ਰੂਹ ਨਾ ਖਾਧੀ ਫਿਰ ਕੀ ਫਾਇਦਾ ਕੀ ਹੈ, ਹਨਾ।
ਚਲ ਹੂੰ, ਸਹੀ ਬਾਤ ਆ।
ਇਹ ਆਟਾ ਇੰਨਾ ਵਧੀਆ ਨਹੀਂ ਹੈਗਾ ਸਰਬਜੀਤ, ਮੈਨੂੰ ਉੱਥੋਂ ਹੀ ਲਿਆ ਦੀ ਆਟਾ।
ਕਿੱਥੇ ਦੇ?
ਤੁਹਾਡੇ ਉਹਨਾਂ ਦਾ ਵਧੀਆ ਆਟਾ, ਬਹੁਤ ਪੀਲਾ, ਬਹੁਤ ਵਧੀਆ।
ਅੱਛਾ, ਦੁਕਾਨ ਕੁਲਦੀਪ ਵਾਲਿਆਂ ਦਾ, ਕੋਈ ਨਹੀਂ
ਆ ਤਾਂ ਕਰ ਕਰ ਕਰਦਾ ਆਟਾ, ਮਸਾਂ ਪਕਾਉਂਦੇ ਆ।
ਲਿਆ ਦਾਂਗਾ। ਚਲੋ ਬਾਈ, ਚੱਲੀ ਜਾਂਦੇ ਕੰਮ।